ਫਰਜ਼ ਕਰੋ ਇੱਕ ਅਫਸਰ ਹੈ, ਕੋਈ ਅਫਸਰ ਹੈ ਤੇ ਕੋਈ ਡੀਸੀ ਹੈ, ਤੇ ਸਾਰੇ ਦਫ਼ਤਰ ਨੂੰ ਪਤਾ ਵੀ ਡੀਸੀ ਸਾਹਿਬ ਬਹੁਤ ਇਮਾਨਦਾਰ, ਸੱਚਾ ਸੁੱਚਾ ਹੈ, ਉਹ ਕਿਸੇ ਤੋਂ ਚਵਾਨੀ ਨਹੀਂ ਲੈਂਦਾ ਤੇ ਰਿਸ਼ਵਤਖੋਰੀ ਦੇ ਬੜਾ ਖਿਲਾਫ ਹੈ। ਤਾਂ ਮੈਂ ਦਾਅਵੇ ਨਾਲ ਕਹਿਣਾ, ਡੀਸੀ ਆਫਿਸ ਦੇ ਵਿੱਚ ਕੋਈ ਕਰਮਚਾਰੀ, ਕੋਈ ਕਲਰਕ ਰਿਸ਼ਵਤ ਨਹੀਂ ਲਏਗਾ, ਉਹ ਡਰੇਗਾ ਜਦੋਂ ਸਾਰਿਆਂ ਨੂੰ ਪਤਾ ਹੈ ਵੀ ਉਹ ਖਿਲਾਫ ਹੈ, ਹੈੱਡ ਖਿਲਾਫ ਹੈ। ਇਹ ਇੱਕ ਆਫਿਸ ਦੀ ਗੱਲ ਕਰ ਰਿਹਾ ਮੈਂ, ਪੂਰੇ ਸਿਸਟਮ ਦਾ ਅਸਰ ਤਾਂ ਪੈਂਦਾ ਹੈ। ਪਰ ਜੇਕਰ ਹੇਠਲੇ ਮੁਲਾਜ਼ਮਾਂ ਨੂੰ ਪਤਾ ਹੋਵੇ ਵੀ ਡੀਸੀ ਸਾਹਿਬ ਤਾਂ ਘਰੇ ਗੁੱਟੀਆਂ ਲੈਂਦੇ ਨੇ ਗਿਣ ਗਿਣ ਕੇ, ਚੋਰੀ ਛੁਪੇ ਕੰਮ ਚੱਲਦਾ ਸਾਰਾ, ਤੇ ਫਿਰ ਜਿਹੜਾ ਗੇਟ ਦੇ ਅੱਗੇ ਬੈਠਾ ਨਾ ਡੀਸੀ ਸਾਹਿਬ ਦੇ, ਕਿਸੇ ਵੀ ਜਿਹੜਾ ਕੋਈ ਇਹੋ ਜਿਹਾ ਡੀਸੀ ਹੋਏਗਾ, ਫਿਰ ਉਹਦੇ ਗੇਟ ਦੇ ਅੱਗੇ ਬੈਠਾ ਵੀ ਗਰੀਬ ਬੰਦਾ ਇਹ ਕੋਸ਼ਿਸ਼ ਕਰੇਗਾ ਵੀ ਯਾਰ, ਜੇ ਇੰਨੇ ਵੱਡੇ ਅਹੁਦੇ ਤੇ ਬਹਿ ਕੇ ਮੇਰੇ ਨਾਲੋਂ 3-4 ਗੁਣਾ ਵੱਧ ਤਨਖਾਹ ਲੈ ਕੇ ਉਹ ਨਹੀਂ ਹਟਦਾ, ਤਾਂ ਫਿਰ ਡੀਸੀ ਨੂੰ ਮਿਲਣ ਆਏ, ਫਰਿਆਦ ਲੈ ਕੇ ਆਏ, ਐਪਲੀਕੇਸ਼ਨ ਲੈ ਕੇ ਆਏ ਹਰ ਇੱਕ ਬੰਦੇ ਤੋਂ ਉਹ ਗੇਟ ਦੇ ਅੱਗੇ ਬੈਠਾ ਜਿਹੜਾ ਗੇਟ ਕੀਪਰ ਕਰਮਚਾਰੀ ਜਿਹੜਾ ਵੀ ਹੈ, ਉਹ ਵੀ ਫਿਰ 100 200, 100 200, 100 200 ਲੈਣ ਦੀ ਕੋਸ਼ਿਸ਼ ਕਰੇਗਾ।